ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਤੁਹਾਨੂੰ ਮੈਂ ਜੀ ਆਪਣਾ 28P67 ਵਾਲਾ ਖੇਤ ਦਿਖਾਉਣਾ, ਠੀਕ ਹੈ। ਲਗਭਗ ਇਹ 40-45 ਦਿਨਾਂ ਦਾ ਹੋਊਗਾ ਔਨ ਐਨ ਐਵਰੇਜ, ਠੀਕ ਹੈ। 45 ਦਿਨਾਂ ਦਾ ਮੰਨ ਲਓ ਇਹਨੂੰ। ਰੇਹ ਆ ਜਿਹੜੀ ਇਹਦੇ 'ਚ ਪੂਰੀ ਹੋ ਚੁੱਕੀ ਹੈ, ਖੁਰਾਕਾਂ ਸਾਰੀਆਂ ਪੂਰੀਆਂ ਹੋ ਚੁੱਕੀਆਂ। ਰੰਗ ਦੇਖਿਓ ਬਾਈ, ਕੋਈ ਫਿਲਟਰ ਨਹੀਂ ਲਾਉਂਦਾ, ਕੋਈ ਕੁਛ ਨਹੀਂ ਲਾਉਂਦਾ। ਗੁਆਂਢੀ ਦਾ ਖੇਤ ਵੀ ਦਿਖਾਊਂਗਾ ਤੇ ਆਪਦਾ ਵੀ ਦਿਖਾਉਣਾ ਤੁਹਾਨੂੰ। ਸੇਮ ਵੈਰਾਈਟੀ ਤੇ ਦਿਨ 5-4 ਕੁ ਦਿਨਾਂ ਦਾ ਫਰਕ ਆ, ਮਤਲਬ ਇਹ 4 ਦਿਨ ਲੇਟ ਲੱਗਿਆ ਗਵਾਂਢੀ ਦਾ, ਮੇਰਾ ਪਹਿਲਾਂ ਲੱਗਿਆ। ਹਫਤੇ ਦਾ ਹੋਣਾ ਵੱਧੋ ਵੱਧ। ਆਹ ਰੰਗ ਹੈ ਜੀ ਗਵਾਂਢੀ ਦੇ ਖੇਤ ਦਾ ਤੇ ਆਹ ਰੰਗ ਹੈ ਮੇਰੇ ਖੇਤ ਦਾ, ਠੀਕ ਹੈ ਜੀ। ਜਿਹੜਾ ਕਿ ਹੋਣਾ ਚਾਹੀਦਾ ਪਿਓਰ ਤੋਤੀਆ ਰੰਗ, ਜਿਹਨੂੰ ਆਪਾਂ ਕਹਿ ਦਈਏ ਤੋਤੇ ਰੰਗਾ, ਵੀ 40-45 ਦਿਨਾਂ ਤੋਂ ਬਾਅਦ ਤੁਹਾਡਾ ਰੰਗ ਹੈ ਜਿਹੜਾ ਉਹ ਤੋਤੇ ਰੰਗਾ ਹੋ ਜਾਣਾ ਚਾਹੀਦਾ, ਨਾ ਕਿ ਐਵੇਂ ਦਾ ਕਾਲਾ ਸ਼ਾਹ ਡੰਜ ਕਾਲਾ ਹੋਣਾ ਚਾਹੀਦਾ, ਠੀਕ ਹੈ। ਇਹਦੇ 'ਚ ਹੁਣ ਪਾਇਆ ਕੀ ਕੀ ਆ, ਖੁਰਾਕਾਂ ਦਾ ਪ੍ਰਬੰਧਨ ਕਿਵੇਂ ਕੀਤਾ, ਉਹ ਤੁਹਾਨੂੰ ਮੈਂ ਇਸੇ ਵੀਡੀਓ ਦੇ ਵਿੱਚ ਹੀ ਚੱਲ ਦੱਸ ਦਿੰਦਾ। 3 ਕੁ ਗੱਟੇ ਐ ਔਨ ਐਨ ਐਵਰੇਜ ਇਹਦੇ 'ਚ ਯੂਰੀਆ ਦੇ ਪਾਏ ਨੇ ਜੀ, ਠੀਕ ਹੈ। ਸੁਪਰ ਦਾ ਇੱਕ ਗੱਟਾ ਥੱਲੇ ਪਾਇਆ ਤੇ ਇੱਕ ਅੱਧੇ ਕਿੱਲੇ ਦੇ ਵਿੱਚ, ਉਹ ਅਗਲੇ ਕਿੱਲੇ ਦੇ ਵਿੱਚ ਉਹਦੇ 'ਚ ਯੂਰੀਏ ਦਾ ਗੱਟਾ ਥੱਲੇ ਪਾਇਆ ਸੀ ਮੈਂ, ਪਰ ਉਹਦਾ ਕੋਈ ਬਹੁਤਾ ਜ਼ਿਆਦਾ ਫਾਇਦਾ ਨਹੀਂ ਲੱਗਿਆ ਤੇ ਉਹ ਮੈਂ ਕਾਊਂਟ ਵੀ ਨਹੀਂ ਕਰਿਆ, ਠੀਕ ਹੈ। ਫਾਇਦਾ ਹੈ ਵੀ ਚੱਲਣ ਲੱਗਿਆ ਤੁਹਾਨੂੰ ਥੋੜ੍ਹੀ ਜਿਹੀ ਵਧੀਆ ਚੱਲ ਗਿਆ, ਪਰ ਹੁਣ ਤੱਕ ਜੇ ਕੁੱਲ ਮਿਲਾ ਕੇ ਸਿੱਟਾ ਕੱਢੀਏ ਤਾਂ ਉਹ ਗੱਟਾ ਜਿਹੜਾ ਵੇਸਟ ਹੀ ਗਿਆ। ਬਾਸਮਤੀ ਦੇ ਵਿੱਚ ਤੁਸੀਂ ਪਾਓਗੇ ਤਾਂ ਉਹਦਾ ਰਿਜ਼ਲਟ ਠੀਕ ਹੈ, ਅੱਧਾ ਕੁ ਗੱਟਾ ਪਾ ਕੇ ਦੇਖੋਗੇ। ਇਹਦੇ 'ਚ ਪਾਇਆ ਹੋਇਆ ਮਿੱਤਰੋ, ਇਹਦੇ 'ਚ ਪਾਇਆ ਨਹੀਂ, ਠੀਕ ਹੈ। ਤੇ ਤਕਰੀਬਨ ਇਹ ਸੇਮ ਹੀ ਖੜਾ, ਸੇਮ ਦਿਨ ਦਾ, ਇੱਕ ਅੱਧੇ ਦਿਨ ਦਾ ਫਰਕ ਨਾਲ jhona ਇਹ ਲੱਗਿਆ ਹੋਇਆ। ਤੇ ਤੁਸੀਂ ਦੇਖੋ, ਲਓ ਜੀ ਮਾਰੋ ਝਾਤ ਕਰਾਂ, ਠੀਕ ਹੈ। ਸਾਡੇ ਜਿਹੜਾ ਪਾਣੀ ਹੈ ਵੀਰੇ ਉਹ 2 ਤੋਂ 2.5 ਨੰਬਰ ਪਾਣੀ ਹੈ, ਠੀਕ ਹੈ। ਤੁਸੀਂ ਆਹ ਕੰਡੀਸ਼ਨ ਦੇਖ ਹੀ ਲਈ ਹੋਣੀ, ਆਹ ਸਾਈਡਾਂ ਵਾਲੇ ਪੱਤੇ ਮਾੜੇ ਪਾਣੀਆਂ ਦੇ ਵਿੱਚ ਹੀ ਸੁੱਕਦੇ ਹੁੰਦੇ ਨੇ, ਊਂ ਨਹੀਂ ਸੁੱਕਦੇ ਹੁੰਦੇ, ਠੀਕ ਹੈ। ਬਾਕੀ ਪਾਣੀ ਦਾ ਰੰਗ ਦੇਖ ਲਓ ਤੁਸੀਂ। ਹੁਣ ਇਹਨੂੰ ਮੈਂ ਆਹ ਸਟੇਜ ਤੇ ਆ ਕੇ ਜਮਾਂ ਫੁੱਲ ਇੱਕ ਵਾਰੀ ਡੱਕਤਾ। ਹੁਣ ਖੇਤ ਵੱਲ ਮੈਂ ਝਾਕਣਾ ਨੀਗਾ, ਖੇਤ ਵੱਲ ਮੈਂ 14 ਅਗਸਤ ਹੋ ਗਈ, ਹੁਣ ਇਹ ਡੱਕੇ ਪਏ ਨੇ ਦੋਨੇ ਖੇਤ। ਹੁਣ 20 ਤਰੀਕ ਤੱਕ ਮੈਂ ਇਹਦੇ ਵੱਲ ਜਮਾਂ ਨਹੀਂ ਦੇਖਦਾ, ਯਾਨੀ 6-7 ਦਿਨਾਂ ਤੱਕ ਜੇ ਮੀਂਹ ਨਾ ਆਇਆ, ਜੇ ਮੀਂਹ ਆ ਗਿਆ ਤਾਂ ਬਹੁਤ ਵਧੀਆ ਮੇਰੇ ਲਈ, ਹੈ ਨਾ, ਸਾਰਿਆਂ ਲਈ ਵਧੀਆ, ਪਰ ਜੇ ਮੀਂਹ ਨਾ ਆਇਆ ਤਾਂ 20 ਤਰੀਕ ਤੱਕ ਇਹਦੇ 'ਚ ਜਮਾਂ ਪਾਣੀ ਨਹੀਂ ਪਾਉਣਾ। ਇਹਦੇ ਜਿੰਨਾ ਟਾਈਮ ਕਮਲਾਉਂਦਾ ਨਹੀਂ jhona, ਉਨਾ ਟਾਈਮ ਇਹ 'ਚ ਪਾਣੀ ਨਹੀਂ ਲਾਉਣਾ। ਉਹਦੇ ਨਾਲ ਫਾਇਦਾ ਕੀ ਆ, ਇੱਕ ਤਾਂ ਇਹਨੂੰ ਡਿੱਗਦਾ ਨਹੀਂ, ਮਤਲਬ ਸਹਿਣ ਸ਼ਕਤੀ ਇਹਦੇ 'ਚ ਜ਼ਿਆਦਾ ਸਟਰੋਂਗ ਹੋ ਜੂਗੀ, ਝੱਲਣ ਦੀ ਸ਼ਕਤੀ ਸਟਰੋਂਗ ਹੋ ਜੂਗੀ। ਬਾਕੀ ਜਿੰਨੇ ਵੀ ਫੰਗਸ ਦੇ ਰੋਗ ਨੇ ਉਹ ਖਤਮ ਹੋ ਜਾਣਗੇ, ਠੀਕ ਹੈ। ਜੇ ਮੀਂਹ ਨਾ ਪਿਆ, ਜੇ ਮੀਂਹ ਪੈ ਗਿਆ ਫਿਰ ਤਾਂ ਕਹਿਣਾ ਹੀ ਕੀ ਆ, ਫਿਰ ਤਾਂ ਚਲੋ ਕੁਦਰਤੀ ਮੀਂਹ ਆ, ਉਹਦਾ ਤਾਂ ਆਪਾਂ ਰੋਕ ਵੀ ਨਹੀਂ ਸਕਦੇ, ਬਾਬੇ ਅੱਗੇ ਕਿਹਦੇ ਜ਼ੋਰ ਨੇ। ਪਰ ਤੁਸੀਂ ਰੰਗ ਦੇਖੋ ਕਿੱਡਾ ਸੋਹਣਾ, ਇਹਦੇ 'ਚ ਕੱਖ ਨਹੀਂ ਪਾਇਆ ਵੀਰੇ।
3 ਗੱਟੇ ਯੂਰੀਆ, ਮੈਗਨੀਸ਼ੀਅਮ ਸਲਫੇਟ ਜ਼ਰੂਰ ਪਾਇਆ 10 ਕਿਲੋ, ਕਿਉਂਕਿ ਪਾਣੀ ਮਾੜਾ, ਠੀਕ ਹੈ, ਉਹਦੀ ਮੈਂ ਵੀਡੀਓ ਵੀ ਪਾਈ ਸੀ। ਤੇ NPK ਦੀ ਸਪਰੇਅ ਆ ਜਿਹੜੀ ਉਹ ਇੱਕ ਕਰਨੀ ਆ ਹੁਣ ਇਹਦੇ ਤੇ, ਉਹ 13-045 ਜਾਂ 05234 ਦੇ ਵਿੱਚੋਂ ਮੈਂ ਇੱਕ ਕਰੂੰਗਾ, ਨਾਲ ਜ਼ਿੰਕ ਕਰੂੰਗਾ। ਜ਼ਿੰਕ ਪਾਈ ਹੈ ਵੀਰੇ 33% 7 ਕਿਲੋ ਦੇ ਹਿਸਾਬ ਦੇ ਨਾਲ, ਠੀਕ ਹੈ। ਤੇ ਪੋਟਾਸ਼ ਆ ਜਿਹੜੀ, ਮੈਂ ਜਦੋਂ jhona ਇਹ ਪੈਨੀਕਲ ਇਨੀਸ਼ੀਅਲ ਸਟੇਜ ਤੇ ਹੋ ਗਿਆ, ਯਾਨੀ 70 ਕੁ ਦਿਨਾਂ ਦਾ ਹੋ ਗਿਆ, ਲਗਭਗ 70-75 ਦਿਨਾਂ ਦਾ, ਜਦੋਂ ਪੈਪ ਬਣ ਗਈ, ਗੱਭੇ ਤੇ ਆ ਗਿਆ, ਉਦੋਂ ਇਹਦੇ ਵਿੱਚ MOP potash ਹੈ ਜਿਹੜੀ 60% ਵਾਲੀ ਉਹ ਪਾ ਦੇਣੀ ਹੈ ਵੀਰੇ। ਚੂਰਨ ਜਿਹਾ ਆਉਂਦਾ 20 ਕਿਲੋ, ਠੀਕ ਹੈ ਜੀ। ਝੋਨੇ ਦੀ ਰਿਪੋਰਟ ਤੁਸੀਂ ਸਾਵਾ ਦੀ ਵੀ ਦੇਖੀ ਸੀ 7501 ਦੀ, ਤੇ 28P67 pioneer ਦਾ, ਇਹਦੀ ਵੀ ਰਿਪੋਰਟ ਤੁਸੀਂ ਦੇਖ ਲਈ। ਬਾਕੀ ਮੈਨੂੰ ਤੁਸੀਂ ਕਮੈਂਟ ਜ਼ਰੂਰ ਕਰਿਓ ਕਿਹੜੀ ਵੈਰਾਈਟੀ ਲਾਈ ਆ ਤੁਸੀਂ ਤੇ ਕੀ ਰਿਪੋਰਟ ਆ। ਤੇ ਗੱਲ ਕਰੀਏ ਪੱਤਾ ਲਪੇਟ ਸੁੰਡੀ ਦੀ ਵੀਰੇ, ਮੈਂ ਪਹਿਲਾਂ ਹੀ ਵੀਡੀਓ ਪਾਈ ਸੀ ਵੀ 20 ਅਗਸਤ ਤੋਂ ਪਹਿਲਾਂ ਕੋਈ ਖਤਰਾ ਨਹੀਂ, ਐਵੇਂ ਕੋਈ ਦਾਣੇਦਾਰ ਜ਼ਹਿਰ ਪਾਈ ਜਾਂਦਾ, ਕੋਈ ਹੋਰ ਪਾਈ ਜਾਂਦਾ। 70 ਦਿਨਾਂ ਤੋਂ ਆ ਕੇ ਆਹ ਵਾਲੀ ਪਹਿਲਾ ਪੜਾਅ ਵਾਲੀ ਸੁੰਡੀ ਹੈ ਜਿਹੜੀ, ਇਹ ਸਪਰੇਅ ਨੇ ਮਾਰ ਦੇਣੀ ਹੈ, ਠੀਕ ਹੈ। ਦੂਜੇ ਪੜਾਅ ਵਾਲੀ ਸੁੰਡੀ ਵੇਲੇ ਜੇ ਪਾਉਣੀ ਹੈ ਦਾਣੇਦਾਰ ਜ਼ਹਿਰ ਕੋਈ ਪਾ ਲਓ, ਪਦਾਨ ਪਾਉਣੀ ਉਦੋਂ ਪਾ ਲਿਓ। ਹੁਣ ਤੁਹਾਡਾ ਸਪਰੇਅ ਨਾਲ ਜਿਹੜਾ ਡੰਗਾ ਉਹ ਲਹਿ ਜਾਣਾ ਸਹੀ, ਠੀਕ ਹੈ ਜੀ। ਤੇ ਜੇ ਗੱਲ ਕਰੀਏ ਬਾਸਮਤੀ ਦੀ, ਉਹ ਵੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਖਾਊਂਗਾ। ਬਾਸਮਤੀ ਦੇ ਵਿੱਚ ਵੀਰੇ ਤੁਸੀਂ ਫਟੇਰਾ ਰੀਜੈਂਟ ਪਾ ਸਕਦੇ ਹੋ, ਕਿਉਂਕਿ ਉਹਦੇ ਵਿੱਚ ਗੋਭ ਦੀ ਸਮੱਸਿਆ ਜਿਹੜੀ ਜ਼ਿਆਦਾ ਆਉਂਦੀ ਹੈ। ਤੇ ਕੋਈ ਫਿਲਟਰ ਨਹੀਂ ਲਾਇਆ, ਇਹ ਜਮਾਂ ਨੈਚੁਰਲ ਵੀਡੀਓ ਹੈ। ਇਹ ਤੁਸੀਂ ਚੈੱਕ ਕਰ ਲਿਓ ਵੀ ਤੁਹਾਡੇ ਕੀ ਰਿਪੋਰਟ ਆ ਝੋਨੇ ਦੀ, ਕੀ ਨਹੀਂ ਹੈਗੀ। ਪਾਣੀ ਵਾਲੀ ਗੱਲ ਆ ਜਿਹੜੀ, ਉਹ ਸਾਲ ਕੁ ਹੋ ਗਿਆ ਕਰਦਿਆਂ ਨੂੰ, ਤੇ ਮੇਰੇ ਹਿਸਾਬ ਨਾਲ 100% ਕਾਮਯਾਬ ਆ। ਪਿਛਲੀ ਵਾਰੀ ਮੇਰੇ ਤੋਂ ਹੋਈ ਨਹੀਂ ਕਿਉਂਕਿ ਮੀਂਹ ਪੈ ਗਿਆ ਸੀ, ਪਿਛਲੀ ਵਾਰੀ ਬਹੁਤ ਮੀਂਹ ਪਏ ਸੀਗੇ। ਐਤਕੀ ਸਾਡੇ ਏਰੀਏ ਦੇ ਵਿੱਚ ਥੋੜ੍ਹੇ ਜਿਹੇ ਮੀਂਹਾਂ ਦੀ ਔੜ ਆ ਤੇ ਮੋਟਰਾਂ ਬੰਦ ਹੀ ਨਹੀਂ ਹੋਈਆਂ। ਨਹਿਰੀ ਪਾਣੀ ਮੋਟਰ ਆ ਉਹ ਚੱਲੀ ਜਾਂਦੀ ਹੈ ਜੀ ਆਪਣੀ, ਠੀਕ ਹੈ। 2 ਤੋਂ ਲੈ ਕੇ 2.5 ਨੰਬਰ ਪਾਣੀ ਹੈ। ਹੁਣ ਤਾਂ ਇਹ ਮਨ ਕਰੇ 2.75 ਹੀ ਹੋ ਰਿਹਾ ਹੋਵੇ। ਪਿਛਲੀ ਵਾਰੀ ਚੈੱਕ ਕਰਾਈ ਸੀ, ਹੁਣ ਚੱਲ ਚੱਲ ਕੇ ਹੋਰ ਖਰਾਬ ਹੋ ਗਿਆ ਹੋਣਾ। ਆਹ ਸਾਰਾ ਆਪਣਾ ਹੀ jhona ਹੈ ਜੀ, ਜਿੱਥੋਂ ਤੱਕ ਨਿਗਾਹ ਵੱਜਦੀ ਹੈ ਤੁਹਾਡੀ, ਜਿੱਥੋਂ ਤੱਕ ਮਤਲਬ ਕੈਮਰਾ ਜਾਂਦਾ, ਸਾਰਾ ਹੀ 28P67 ਹੈ। ਐਤਕੀ ਹੋਰ ਕੋਈ ਵੈਰਾਈਟੀ ਨਹੀਂ ਲਾਈ। 7425 ਉਹ ਮਾਮੇ ਦੇ ਮੁੰਡਿਆਂ ਨੇ ਲਾਈ, ਉਹਦੀ ਕੱਲ੍ਹ ਨੂੰ ਵੀਡੀਓ ਬਣਾਵਾਂਗੇ। 1,00,012 ਉਹ ਵੀ ਮਾਮੇ ਦੇ ਮੁੰਡਿਆਂ ਨੇ ਲਾਈ, ਉਹ 100 ਕਿੱਲੇ ਦੀ ਖੇਤੀ ਕਰਦੇ ਨੇ ਠੇਕੇ ਠੁੱਕੇ ਲੈ ਕੇ, ਉਹਦੀ ਵੀਡੀਓ ਬਣਾਵਾਂਗੇ। ਇੱਕ 468 ਦੀ ਥਾਂ ਲਾਈ ਆ ਪਨੀਰੀ ਵਾਲੀ ਥਾਂ ਤੇ, ਉਹ ਵੀ jhona ਮੈਨੂੰ ਵਧੀਆ ਲੱਗਿਆ। ਪਰ ਆਹ ਤਾਂ ਐ ਮੰਨੋ ਵੀ ਪੀਲੀ ਊਸ਼ਾ ਹੀ ਹੈ, ਠੀਕ ਹੈ। ਆਹ ਮੁੱਢ ਦੇਖੋ ਇਹਨਾਂ ਦੇ ਲਗਭਗ। ਹੁਣ ਕਈ ਵੀਰਾਂ ਦੇ ਕਮੈਂਟ ਆਉਂਦੇ ਨੇ ਵੀ ਜੀ 40 ਟਿੱਲਰ ਬਣਾ ਗਿਆ। ਉਹ 40 ਤੋਂ ਭਰਾਵੋ ਕੁਛ ਨਹੀਂ ਲੈਣਾ, ਝਾੜ ਤਾਂ ਤੁਹਾਡੇ ਕੋਲੇ ਜੇ 20 22 ਟਿੱਲਰ ਹੀ ਹੋ ਗਏ ਤਾਂ ਵੀ ਨਹੀਂ ਤੁਹਾਡੇ ਕੋਲੇ ਮੁੱਕਦਾ। ਜਿਹੜੇ ਭਰਾਵਾਂ ਨੇ 15-15 ਦਿਨ ਪਹਿਲਾਂ ਹੀ ਫਟੇਰੇ ਪਦਾਨ ਪਾਤੀਆਂ, ਉਹਨਾਂ ਦੇ ਅਸਰ ਹੁਣ ਤੱਕ ਖਤਮ ਹੋ ਚੁੱਕੇ ਹੋਣਗੇ, ਪਟਾਕੇ ਮੁੱਕ ਗਏ ਹੋਣੇ ਉਹਨਾਂ ਦੇ। ਉਹ 7-800 ਰੁਪਈਆ ਆਪਾਂ ਊਂ ਹੀ ਨੁਕਸਾਨ ਨਿਆ ਗਿਆ, ਫਾਇਦਾ ਨਹੀਂ ਉਹਦਾ ਕੋਈ। ਤੇ ਆਹ ਰੰਗ ਚੈੱਕ ਕਰੋ ਬਾਈ, ਆਹ ਪੱਤੇ ਖਾ ਕੇ ਸੁੰਡੀ ਮਰ ਵੀ ਗਈ। ਆਹ ਜਿਹੜੇ ਪੱਤੇ ਨੇ ਨਾ ਇਹ, ਆਹ ਦੇਖ ਲਓ, ਇਹ ਜਿਹੜੇ ਚੱਟ ਕੇ ਗਈ ਹੈ ਸੁੰਡੀ ਤੇ ਉੱਤੋਂ ਮੀਂਹ ਮੂੰਹ ਪੈ ਗਿਆ ਤੇ ਨਿਕਲ ਵੀ ਗਈ ਵਿੱਚੋਂ, ਹਨਾ। ਜੇ ਹੁਣ ਆਪਾਂ ਇਹਨੂੰ ਦੇਖ ਦੇਖ ਕੇ ਸਪਰੇਆਂ ਕਰੀ ਜਾਵਾਂਗੇ, ਇਹਨੂੰ ਦੇਖ ਦੇਖ ਕੇ ਫਟੇਰੇ ਪਦਾਨ ਪਾਈ ਜਾਵਾਂਗੇ, ਤਾਂ ਕੋਈ ਫਾਇਦਾ ਨਹੀਂ। ਮੈਂ ਨਹੀਂ ਕਹਿੰਦਾ ਵੀ ਮਾੜੀਆਂ ਨੇ ਚੀਜ਼ਾਂ, ਚੀਜ਼ਾਂ ਬਹੁਤ ਵਧੀਆ ਨੇ, ਪਰ ਜਿੱਥੇ ਜ਼ਰੂਰਤ ਹੈ ਵੀਰੇ ਉੱਥੇ ਪਾਉਣੀ ਚਾਹੀਦੀਆਂ। ਐ ਨਹੀਂ ਹੈਗਾ ਵੀ ਆਪਾਂ ਜੇ 15 ਕਿੱਲੇ ਝੋਨੇ ਲਾਇਆ ਤਾਂ 15 ਕਿੱਲਿਆਂ ਦੀ ਹੀ ਦਵਾਈ ਲੈ ਆਓ। ਜ਼ਰੂਰੀ ਨਹੀਂ ਹੁੰਦਾ ਵੀ ਤੁਹਾਡੇ ਕੋਲੇ 15 ਕਿੱਲਿਆਂ ਦੇ ਵਿੱਚ ਹੀ ਲੋੜ ਪਵੇ। ਇੱਕ ਕਿੱਲਾ ਮਾੜਾ ਰਹਿ ਸਕਦਾ, ਉੱਥੇ ਤੁਸੀਂ ਪਾ ਸਕਦੇ ਹੋ। ਇੱਕ ਕਿੱਲੇ ਦੀ ਵੈਰਾਈਟੀ ਹੋਰ ਆ, ਤੁਸੀਂ ਉੱਥੇ ਪਾ ਸਕਦੇ ਹੋ, ਹਨਾ। ਤਾਂ ਜੇ ਤੁਸੀਂ ਕਿੱਲਿਆਂ ਮੁਤਾਬਕ ਪਾਓਗੇ, ਟਰਾਇਲ ਕਰ ਕਰਕੇ ਦੇਖੋਗੇ ਤਾਂ ਵਧੀਆ। ਜੇ ਸਾਰੀ ਫਸਲ ਤੇ ਟਰਾਇਲ ਕਰੋਗੇ ਤਾਂ ਝੁੱਗਾ ਚੌੜ ਨਾ ਕਰਾ ਲਿਓ, ਮੁੜ ਕੇ ਪੂੰਜੀ ਨਹੀਂ ਜਾਂਦੀ ਮਿੱਤਰੋ ਕਿਸੇ ਮਗਰ ਲੱਗ ਕੇ। ਠੀਕ ਹੈ ਜੀ। ਬਾਕੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਹੁਣ ਲਗਾਤਾਰ ਹੀ ਪਾਉਂਗਾ ਮੈਂ, ਹੁਣ ਵਿਹਲਾ 4-5 ਦਿਨ ਛੁੱਟੀਆਂ ਨੇ ਤੇ ਲਗਾਤਾਰ ਹੀ ਸੁੱਟਾਂਗੇ ਦੈੜ ਦੈੜ। ਸਬਸਕ੍ਰਾਈਬ ਕਰ ਲਿਓ, ਨੋਟੀਫਿਕੇਸ਼ਨ ਦੱਬ ਲਿਓ। ਅੱਜ 28P67 ਦੀ ਰਿਪੋਰਟ ਦਈ ਆ, ਕੱਲ ਨੂੰ ਤੁਹਾਨੂੰ 7425 ਦੀ ਦਵਾਂਗੇ, ਅਸੀਂ 1,00,012 ਦੀ ਦਵਾਂਗੇ, 1692 ਦੀ ਪਾਵਾਂਗੇ ਵੀਡੀਓ, 17 18 ਜਿਹੜੀ ਮੇਰੇ ਖੇਤ ਦੇ ਵਿੱਚ ਲੱਗੀ ਹੋਈ ਆ ਉਹਦੀ ਵੀਡੀਓ ਪਾਉਂਗਾ ਮੈਂ। ਠੀਕ ਹੈ ਜੀ, ਆ ਜਾਓ ਕਰਾਂ।